ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਜਿਹੜਾ ਇੱਕ ਜਹਾਜ਼ ਜਿਹੜਾ ਆ ਪਰਸੋਂ USA ਤੋਂ ਡਿਪੋਰਟ ਹੋ ਕੇ ਜਿਹੜੇ ਨੌਜਵਾਨ ਆਏ ਸਨ, ਤੁਹਾਨੂੰ ਦੱਸ ਦਈਏ ਕਿ 119 ਦੇ ਲਗਭਗ ਜਿਹੜੇ ਨੌਜਵਾਨ ਆਏ ਸਨ, ਤਾਂ ਉਹਨਾਂ ਦੇ ਵਿੱਚੋਂ ਦੋ ਜਿਹੜੇ ਨੌਜਵਾਨ ਸਨ ਉਹ ਪਟਿਆਲੇ ਦੇ ਸਨ। ਤਾਂ ਜਦੋਂ ਵੀ ਹਿੰਦੁਸਤਾਨ ਦੀ ਸਰਜ਼ਮੀਨ ਉੱਤੇ ਉਤਰਦੇ ਨੇ, ਅੰਮ੍ਰਿਤਸਰ ਏਅਰਪੋਰਟ ਤੇ ਉਤਰਦੇ ਨੇ, ਤਾਂ ਤੁਰੰਤ ਹੀ ਜਿਹੜਾ ਉਹਨਾਂ ਦੋਨਾਂ ਨੌਜਵਾਨਾਂ ਨੂੰ, ਜੋ ਕਿ ਭਰਾ ਦੱਸੇ ਜਾ ਰਹੇ ਨੇ, ਉਹਨਾਂ ਨੂੰ ਉੱਥੇ ਹੀ ਜਿਹੜਾ ਏਅਰਪੋਰਟ ਦੇ ਉੱਤੇ ਹੀ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ। ਉਹ ਗ੍ਰਿਫਤਾਰ ਕਿਉਂ ਕਰ ਦਿੱਤਾ ਗਿਆ, ਇਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਦੱਸਿਆ ਜਾ ਰਿਹਾ ਕਿ ਅਦਾਲਤ ਵੱਲੋਂ ਜਿਹੜੇ ਨੇ ਉਹ ਕਾਫੀ ਲੰਬੇ ਸਮੇਂ ਤੋਂ ਭਗੌੜੇ ਚੱਲਦੇ ਪਏ ਸੀ, ਤਾਂ ਜਿਹੜੇ ਬਾਹਰ ਜਿਹੜੇ ਵਿਦੇਸ਼ ਦੇ ਵਿੱਚ ਚਲ ਗਏ ਸੀ, ਤਾਂ ਦੱਸ ਦਈਏ ਕਿ ਉਹਨਾਂ ਦੇ ਉੱਤੇ ਕਤਲ ਕੇਸ ਦੱਸਿਆ ਜਾ ਰਿਹਾ ਕਿ ਕਤਲ ਕੇਸ ਦਾ ਜਿਹੜਾ ਮਾਮਲਾ ਉਹ ਦਰਜ ਸੀਗਾ। ਤਾਂ ਅਦਾਲਤ ਦੇ ਵਿੱਚ ਜਿਹੜੀ ਪੇਸ਼ੀ ਹੋਣੀ ਹੁੰਦੀ ਆ, ਤਾਂ ਪੇਸ਼ੀ ਤੋਂ ਗੈਰ ਹਾਜ਼ਰ ਰਹੇ, ਤਾਂ ਉਹਦੇ ਵਿੱਚ ਅਦਾਲਤ ਵੱਲੋਂ ਉਹਨਾਂ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ ਗਿਆ ਸੀ। ਤਾਂ ਜਿਹੜੇ ਲੋਕ ਮੁੰਡਿਆਂ ਦੇ ਵਿੱਚ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਤਾਂ ਉਹਨਾਂ ਵਿੱਚ ਇਹ ਦੋ ਨੌਜਵਾਨ ਵੀ ਸਨ। ਤਾਂ ਜਦੋਂ ਵੀ ਇਹ ਏਅਰਪੋਰਟ ਤੇ ਉਤਰੇ, ਜਦੋਂ ਇਹਨਾਂ ਦੀ ਵੈਰੀਫਿਕੇਸ਼ਨ ਹੋਈ, ਤਾਂ ਵੈਰੀਫਿਕੇਸ਼ਨ ਦੇ ਵਿੱਚ ਆ ਗਿਆ ਕਿ ਇਹਨਾਂ ਦੇ ਉੱਤੇ ਆਲਰੇਡੀ ਜਿਹੜਾ ਉਹ ਪਰਚਾ ਚੱਲ ਰਿਹਾ। ਤਾਂ police ਨੇ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਦੋਨਾਂ ਜਿਹੜੇ ਨੌਜਵਾਨ ਸੀ, ਇਹਨਾਂ ਨੂੰ ਆਪਣੇ ਹਿਰਾਸਤ 'ਚ ਲੈ ਲਿਆ। ਤਾਂ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਰੋ ਰੋ ਕੇ ਜਿਹੜਾ ਆ ਉਹ CM Bhagwant Mann ਨੂੰ ਜਿਹੜੀ ਅਪੀਲ ਕਰ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਤੁਸੀਂ ਇੱਕ ਵਾਰੀ ਸਾਨੂੰ ਮਿਲਾ ਦਿਓ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਬੇਕਸੂਰ ਹਨ। ਤਾਂ ਦੇਖਣਾ ਹੋਏਗਾ ਕਿ ਆਖਿਰਕਾਰ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜੀ, ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾਟਾ ਬਾਅਦ ਚੈੱਕ ਕੀਤਾ ਤੇ ਨਾਮ ਆਇਆ ਸੰਦੀਪ ਸਿੰਘ। ਤੇ police ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ। ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਜੀ 11 ਵਜੇ ਕਤਲ ਹੋਇਆ। ਅਸੀਂ ਕਿਹਾ 9 ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ CCTV footage ਵੀ ਆਪਣੇ ਕੋਲ ਰੱਖੀ ਹੋਈ ਹੈ, 9 ਵਜੇ ਸਾਡੇ ਬੱਚੇ ਘਰ ਸੀ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫਤਾ 2 ਹਫਤਾ ਬਹੁਤ ਪਰੇਸ਼ਾਨ ਕੀਤਾ police ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, 1 ਕਰੋੜ 20 ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਤੇ ਭਰਾ ਦੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ police ਦੀ ਹਿਰਾਸਤ 'ਚ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਆ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਬੱਚੇ ਚਾਹੀਦੇ ਨੇ।
ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਆ, ਕਿਉਂਕਿ ਜੇ ਸਾਡੇ ਬੱਚਿਆਂ ਦਾ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਅਰੈਸਟ ਕਰਵਾਉਂਦੇ, ਪਰ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਤੁਸੀਂ ਅੱਜ ਵੀ ਉਸ ਦਿਨ ਦੀ news ਚੈੱਕ ਕਰਕੇ ਦੇਖ ਲਓ, ਸਭ ਕੁਝ news ਚੈੱਕ ਕਰਕੇ ਦੇਖ ਲਓ, ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨਹੀਂ ਥਾਣੇ ਦੇ ਵਿੱਚ। ਤੇ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਸਿਰਫ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈ ਗਈ ਨਾ,
ਧੱਕੇ ਨਾਲ ਨਾਮ ਪਾਇਆ ਗਿਆ।
ਧੱਕੇ ਨਾਲ ਨਾਮ ਪਿਆ ਹੋਇਆ ਉਹਨਾਂ ਦਾ। ਸਿਰਫ ਨਾਮ ਮੈਂ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ, ਦੋ ਲੜਾਈਆਂ ਹੋਈਆਂ ਨੇ। ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ, ਉਹ ਤਾਂ ਬਈਏ ਦੇ ਨਾਲ ਹੋਈ ਸੀ, ਨੋਰਮਲੀ ਹਾਥਾਪਾਈ ਹੋਈ ਸੀ, ਉਹ ਸੁਲਝ ਗਈ ਸੀ ਲੜਾਈ। ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਲੜਕੀ ਗੱਡੀ ਖੜੀ ਸੀ ਸੰਦੀਪ ਸਿੰਘ ਦੀ, ਸੰਦੀਪ ਸਿੰਘ ਘਰੇ ਆਇਆ ਦੱਸਣ ਕਿ ਸਾਨੂੰ ਇੱਦਾਂ ਦਾ ਗੱਲਬਾਤ ਹੋਈ, ਗੱਡੀ ਉੱਥੇ ਖਿਲਾਰ ਕੇ ਆ ਗਿਆ। ਉਸੇ ਜਗ੍ਹਾ ਤੇ ਦੂਸਰੀ ਜਗ੍ਹਾ ਫਿਰ ਦੂਸਰੀ ਲੜਾਈ ਹੋਈ ਸੀ, ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ। ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ। ਗੱਡੀ ਸਾਡੀ ਉੱਥੇ ਖੜੀ ਸੀ। ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ, ਸਾਡੇ ਮੇਰੇ ਬ੍ਰਦਰ ਦਾ ਨਾਮ ਆਇਆ, ਸੰਦੀਪ ਸਿੰਘ ਚਾਚੇ ਜੀ ਦੇ ਬੇਟੇ ਦਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਅਸੀਂ ਮੰਗ ਤਾਂ ਇਹੀ ਕਰਨੇ ਆ, ਸਾਡਾ ਘਰ ਵੀ ਗਹਿਣੇ ਆ ਜੀ, ਜ਼ਮੀਨ ਸਾਡੀ ਉਹ ਵੀ ਸਾਡੀ ਸਾਰੀ ਵਿਕ ਚੁੱਕੀ ਹੈ, ਠੀਕ ਹੈ। ਹੁਣ ਸਾਡੇ ਜੇ ਬੱਚੇ ਨਾ ਵਾਪਸ ਆਏ ਤਾਂ ਸਾਡੇ ਤੇ ਕੀ ਬੀਤਣੀ ਆ, ਉਹ ਅਸੀਂ ਹੀ ਜਾਣ ਸਕਦੇ ਹਾਂ।
ਕਿੱਥੇ ਦੇ ਰਹਿਣ ਵਾਲੇ ਸਰ ਤੁਸੀਂ?
ਰਾਜਪੁਰਾ ਟਾਊਨ, ਵਿਕਾਸ ਨਗਰ।
ਤੇ ਸਰ, ਆਪਣਾ ਜਿਹੜਾ ਬੇਟਾ ਕੱਲ੍ਹ ਵਾਪਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ?
ਉਹ police ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ ਤੇ police ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਦੇ ਵਿੱਚ?
ਗਿਆ ਨੂੰ ਤਾਂ 10 ਮਹੀਨੇ ਹੋ ਗਏ ਜੀ। ਮੈਂ ਪਹੁੰਚੀ 21 ਜਨਵਰੀ।
ਠੀਕ ਹੈ। ਤੇ ਪਹੁੰਚੇ ਕਦੋਂ ਉੱਥੇ? ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਵਿੱਚ?
ਹਾਂ ਜੀ, ਬਿਲਕੁਲ ਚਾਹੁੰਦੇ। 1 ਕਰੋੜ 20 ਲੱਖ ਰੁਪਈਆ ਲਾਇਆ ਜੀ, ਸਾਡੀ 3 ਕਿੱਲੇ ਜ਼ਮੀਨ ਵੇਚੀ ਹੈ।
ਠੀਕ ਹੈ ਜੀ।
ਸੋਨਾ ਸਾਡਾ ਗਹਿਣੇ ਪਿਆ, 10 ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਤੇ ਹੁਣ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ police ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਕੇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ।
ਠੀਕ ਹੈ ਜੀ।
ਉਸ ਬੇਸ ਤੇ ਚੱਕਿਆ ਜੀ। ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚੇ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.